ਐਸਸੀ ਕਮਿਸ਼ਨ ਦੇ ਸਾਬਕਾ ਚੇਅਰਮੈਨ ਵਿਜੇ ਸਾਂਪਲਾ ਪਿੰਡ ਚੰਦਭਾਨ ਵਿੱਚ ਪਹੁੰਚੇ ਸਨ, ਜਿੱਥੇ ਉਹਨਾਂ ਵੱਲੋਂ ਉਸ ਘਟਨਾ ਦੇ ਵਿੱਚ ਪੀੜਤ ਪਰਿਵਾਰਾਂ ਨਾਲ ਮਿਲਿਆ ਗਿਆ ਸੀ ਅਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਫਰੀਦਕੋਟ ਦੇ ਪ੍ਰਸ਼ਾਸਨ ਨਾਲ ਵੀ ਇੱਕ ਮੀਟਿੰਗ ਕੀਤੀ ਗਈ। ਦੱਸਿਆ ਜਾ ਰਿਹਾ ਕਿ ਇਹ 1 ਘੰਟਾ ਮੀਟਿੰਗ ਚੱਲੀ, ਜਿਸ ਵਿੱਚ ਫਰੀਦਕੋਟ ਦੇ ਐਸਐਸਪੀ ਅਤੇ ਡਿਪਟੀ ਕਮਿਸ਼ਨਰ ਫਰੀਦਕੋਟ ਵੀ ਹਾਜ਼ਰ ਰਹੇ। ਜਿਸ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਸਾਬਕਾ ਚੇਅਰਮੈਨ ਵਿਜੇ ਸਾਂਪਲਾ ਨੇ ਕਿਹਾ ਕਿ ਇੱਕ ਤਰਫਾ ਕਾਰਵਾਈ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ, ਜਿਸ ਨੂੰ ਲੈ ਕੇ ਅੱਜ ਉਹਨਾਂ ਵੱਲੋਂ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਗਈ ਹੈ, ਪਰ ਉਹਨਾਂ ਦਾ ਕੁਝ ਖਾਸ ਰਵੱਈਆ ਨਹੀਂ ਲੱਗਦਾ। ਉਹਨਾਂ ਕਿਹਾ ਕਿ ਇਸ ਮਾਮਲੇ ਨੂੰ ਲੈ ਕੇ ਉਹ ਨੈਸ਼ਨਲ ਐਸਸੀ ਕਮਿਸ਼ਨ ਅੱਗੇ ਇਹ ਉਠਾਉਣਗੇ ਅਤੇ ਪੀੜਤਾਂ ਨੂੰ ਜੋ ਬਣਦਾ ਉਹਨਾਂ ਦਾ ਇਨਸਾਫ ਹੈ, ਉਹ ਦਿਵਾਉਣਗੇ, ਕਿਉਂਕਿ ਇੱਕ ਪਾਸੇ ਦੀ ਕਾਰਵਾਈ ਕੀਤੀ ਗਈ ਹੈ। ਫਿਲਹਾਲ ਇਸ ਮਾਮਲੇ ਦੇ ਵਿੱਚ ਫਰੀਦਕੋਟ ਦੇ ਡਿਪਟੀ ਕਮਿਸ਼ਨਰ ਅਤੇ ਐਸਐਸਪੀ ਫਰੀਦਕੋਟ ਕੁਝ ਵੀ ਬੋਲਦੇ ਨਹੀਂ ਨਜ਼ਰ ਆਏ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਗੱਲਬਾਤ ਕੀਤੀ ਵਿਜੇ ਸਾਂਪਲਾ ਨੇ ਪ੍ਰਸ਼ਾਸਨ ਨਾਲ ਗੱਲਬਾਤ ਕਰਨ ਤੋਂ ਬਾਅਦ।
ਔਰ ਉਸ ਤੋਂ ਬਾਅਦ ਮੈਂ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਵੀ ਮਿਲਣ ਦੀ ਗੱਲ ਕੀਤੀ, ਕਿਉਂਕਿ ਸਵੇਰੇ ਜਦੋਂ ਗਿਆ ਸੀ, ਬਹੁਤ ਸਾਰੇ ਸਾਥੀ ਤੁਹਾਡੇ ਚੋਂ ਵੀ ਉੱਥੇ ਸਰਪੰਚ ਦੇ ਘਰ ਦੀ ਤੋੜ-ਫੋੜ ਵੀ ਦੇਖ ਕੇ ਆਏ, ਹੋਰ ਵੀ ਪਿੰਡ ਦੇ ਲੋਕਾਂ ਨੂੰ ਵੀ ਸੁਣ ਕੇ ਆਏ। ਇੱਥੇ ਸਾਰਿਆਂ ਦੇ ਵਿੱਚ ਮੈਂ ਜਦੋਂ ਦੁਬਾਰਾ ਗੱਲ ਕੀਤੀ ਹੈ ਤੇ ਮੈਨੂੰ ਕੋਈ ਵੀ ਸੈਟੀਸਫੈਕਟਰੀ ਜਵਾਬ ਪ੍ਰਸ਼ਾਸਨ ਵੱਲੋਂ ਨਹੀਂ ਮਿਲਿਆ। ਔਰ ਮੈਂ ਕਹਿ ਕੇ ਆਇਆ ਕਿ ਮੈਂ ਅਨਸੈਟੀਸਫਾਈਡ ਤੁਹਾਡੇ ਕੋਲ ਜਾ ਰਿਹਾ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਸਿਚੁਏਸ਼ਨ ਇਦਾਂ ਮੰਨ ਲਓ ਉੱਥੇ ਹੋਇਆ ਤੇ ਸਾਨੂੰ ਲਾਠੀ ਚਾਰਜ ਕਰਨਾ ਪਿਆ। ਮੈਂ ਤੇ ਇਹ ਵੀ ਪੁੱਛਿਆ ਕਿ ਕੀ ਉੱਥੇ ਕੋਈ ਮੈਜਿਸਟਰੇਟ, ਡਿਊਟੀ ਮੈਜਿਸਟਰੇਟ ਸੀ? ਤਾਂ ਉਹਨਾਂ ਨੇ ਕਿਹਾ ਕਿ ਨਾਇਬ ਤਹਿਸੀਲਦਾਰ ਸੀ। ਤੇ ਮੈਂ ਕਿਹਾ ਵੀ ਜੇ ਕੋਈ ਉੱਦਾਂ ਦੀ ਸਿਚੁਏਸ਼ਨ ਕ੍ਰੀਏਟ ਹੋਈ ਤਾਂ ਨੈਚੁਰਲੀ ਤੁਸੀਂ ਵੀਡੀਓਗ੍ਰਾਫੀ ਵੀ ਕੀਤੀ ਹੋਏਗੀ, ਤੇ ਉਹ ਵੀਡੀਓਗ੍ਰਾਫੀ ਜਾਂ ਕੋਈ ਐਵੀਡੈਂਸ ਐਸਾ ਕਿ ਉਹ ਜਿਹੜੇ ਧਰਨੇ ਤੇ ਬੈਠੇ ਸੀ, ਕੀ ਉਹਨਾਂ ਨੇ ਸਿਚੁਏਸ਼ਨ ਕ੍ਰੀਏਟ ਕੀਤੀ ਕਿ ਜਿਹਦੇ ਕਰਕੇ ਤੁਹਾਨੂੰ ਲਾਠੀ ਚਾਰਜ ਕਰਨਾ ਪਿਆ। ਪਰ ਉਹਨਾਂ ਵੱਲੋਂ ਕੋਈ ਵੀ ਸੈਟੀਸਫੈਕਟਰੀ ਜਵਾਬ, ਐਵੀਡੈਂਸ ਦੇਣ ਦੇ ਲਈ ਕੋਈ ਜਵਾਬ ਨਹੀਂ ਸੀ। ਭਾਵ ਮੈਂ ਇਹ ਕਹਿ ਕੇ ਆਇਆ ਕਿ ਇਹਦਾ ਮਤਲਬ ਹੈ ਕਿ ਤੁਸੀਂ ਜਾਣਬੁੱਝ ਕੇ ਉਹਨਾਂ ਤੇ ਲਾਠੀ ਚਾਰਜ, ਇੱਕ ਤਰਫਾ ਕਾਰਵਾਈ ਕੀਤੀ ਹੈ। ਕਿਉਂਕਿ ਜੇ ਤੁਸੀਂ ਮੈਨੂੰ ਸੈਟੀਸਫਾਈਡ ਕਰਾ ਦਿੰਦੇ, ਫਿਰ ਮੈਂ ਕਹਿ ਦਿੰਦਾ ਕਿ ਹੋ ਸਕਦਾ ਹੈ ਕਿ ਉਹਨਾਂ ਦੀ ਵੀ ਗਲਤੀ ਹੋ, ਪਰ ਇੱਥੋਂ ਇਹ ਲੱਗਾ ਕਿ ਉਹਨਾਂ ਦੀ ਕੋਈ ਗਲਤੀ ਨਹੀਂ ਸੀ। ਔਰ ਇੱਕ ਪਾਸੜੀ ਜਿਹੜੀ ਕਾਰਵਾਈ ਕੀਤੀ ਗਈ, ਇੱਕ ਪਾਸੇ ਤੁਸੀਂ 41 ਬੰਦੇ ਕਰਤੇ। ਤੇ ਮੈਂ ਇਹ ਵੀ ਪੁੱਛਿਆ ਕਿ ਜਿਹੜੀ ਸਰਪੰਚ ਦੀ ਤੋੜ-ਫੋੜ ਕੀਤੀ ਹੈ ਘਰ, ਉਹ ਕਿਹੜੀ ਤਰੀਕ ਨੂੰ ਹੋਈ ਹੈ? ਤੇ ਉਹਨਾਂ ਨੇ ਦੱਸਿਆ ਕਿ ਉਹ ਵੀ ਸੇਮ ਡੇਟ ਹੀ ਹੋਈ ਹੈ ਜਿਸ ਦਿਨ ਪੁਲਿਸ ਦਾ ਹੋਇਆ। ਔਰ ਤੁਸੀਂ ਉਹ ਦੇਖਿਆ ਹੋਣਾ ਕਿ ਗੋਲੀਆਂ ਚੱਲਦੀਆਂ ਵੀ ਉਸ ਪਾਸੇ ਸੀ ਔਰ ਪੁਲਿਸ ਉਹਦੇ ਨਾਲ ਖੜੀ ਸੀ। ਸੋ ਇਹਦਾ ਕਹਿ ਸਕਦੇ ਹਾਂ ਕਿ ਘਰ ਦੀ ਸਰਪੰਚ ਦੀ ਤੋੜ-ਫੋੜ ਵੀ ਪੁਲਿਸ ਦੀ ਮੌਜੂਦਗੀ ਜਾਂ ਪੁਲਿਸ ਦੀ ਜਾਣਕਾਰੀ ਦੇ ਵਿੱਚ ਹੀ ਹੋਈ ਹੈ, ਜੋ ਮੈਂ ਹਾਲੇ ਤੱਕ ਮਹਿਸੂਸ ਕਰ ਸਕਿਆ। ਸੋ ਇਹ ਮੈਂ ਸਾਰੇ ਨਤੀਜੇ ਡੀਸੀ ਸਾਹਿਬ ਨੂੰ ਵੀ ਪੁੱਛਿਆ ਕਿ ਤੁਸੀਂ ਇਹਦੇ ਮਾਮਲੇ 'ਚ ਕੀ ਹੱਲ ਕੀਤਾ ਸੀ? ਅਗਰ ਕੋਈ ਨੀਂਹ ਪਾਣੀ ਦੀ ਸੀ, ਤੁਸੀਂ ਸਟੇ ਕਰ ਸਕਦੇ ਸੀ ਕੇਸ ਨੂੰ, ਆਪਣੀ ਪ੍ਰੋਸੀਡਿੰਗ ਸ਼ੁਰੂ ਕਰ ਸਕਦੇ ਸੀ, ਕੋਰਟ ਦੇ ਵਿੱਚ ਮਸਲਾ ਲਿਆਂਦਾ ਜਾ ਸਕਦਾ ਸੀ। ਉਹਨਾਂ ਦਾ ਇੱਕ ਉਹਨਾਂ ਦਾ ਇਹ ਕਹਿਣਾ ਕਿ ਉਹ ਸਿਚੁਏਸ਼ਨ ਇੰਨੀ ਜਲਦੀ ਆਈ ਕਿ ਸਾਡੇ ਕੋਲ ਕੰਟਰੋਲ ਕਰਨ ਦੇ ਵਿੱਚ ਉੱਥੇ ਤੱਕ ਪਹੁੰਚੀ ਨਹੀਂ। ਪਰ ਇਹ ਮੈਂ ਕਹਿ ਸਕਦਾ ਕਿ ਇਹ ਘਟਨਾ ਨੂੰ ਰੋਕਿਆ ਜਾ ਸਕਦਾ ਸੀ ਔਰ ਨਹੀਂ ਰੋਕਿਆ ਗਿਆ, ਜਾਂ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਗਈ, ਜਾਂ ਜਾਣ ਕੇ। ਉਹਨਾਂ ਨੇ ਇਹ ਕਿਹਾ ਕਿ ਸਾਡੀ ਕੋਈ ਇੱਕ ਤਰਫਾ ਕਾਰਵਾਈ ਕਰਨ ਦੀ ਕੋਈ ਇੱਛਾ ਏਜੰਡਾ ਨਹੀਂ, ਪਰ ਮੈਂ ਵੀ ਕਹਿ ਕੇ ਆਇਆ ਕਿ ਤੁਹਾਡੇ ਹਾਲੇ ਤੱਕ ਦੀ ਅੱਧਾ ਪੌਣਾ ਘੰਟਾ ਦੀ ਮੀਟਿੰਗ ਦੇ ਵਿੱਚੋਂ ਮੈਨੂੰ ਇਹੀ ਲੱਗਾ ਕਿ ਤੁਹਾਡਾ ਵਨ ਸਾਈਡਡ ਕਾਰਵਾਈ ਕਰਨ ਦਾ ਏਜੰਡਾ ਸੀ। ਇਹ ਮੈਂ ਕਹਿ ਕੇ ਆਇਆ।
ਕੋਈ ਨੋਟਿਸ ਜਾਰੀ ਹੋਇਆ?
ਦੇਖੋ, ਉਹ ਹਲੇ ਮੈਂ ਤੁਹਾਨੂੰ ਹਲੇ ਮੈਂ ਨਹੀਂ ਕਹਿ ਸਕਦਾ, ਕਮਿਸ਼ਨ ਨੂੰ ਮੈਂ ਕਿਹਾ ਆ, ਉਹ ਨੋਟਿਸ ਜਾਰੀ ਹੁੰਦਾ, ਉਹ ਵੀ ਜਿਹੜਾ ਹੋਏਗਾ, ਉਹ ਜਿੱਦਾਂ ਦੀ ਆਏਗੀ ਜਾਣਕਾਰੀ, ਉਹ ਵੀ ਤੁਹਾਨੂੰ ਦਿਆਂਗੇ। ਸੋ ਹਾਲ ਦੀ ਘੜੀ ਤਾਂ ਮੈਂ ਆਪਣੀ ਵਿਜ਼ਿਟ ਦੀ ਗੱਲ ਕਰ ਰਿਹਾ। ਸੋ ਇਸ ਕਰਕੇ ਮੈਂ ਜਿਹੜੀ ਇਹ ਨਟਸ਼ੈਲ ਦੀ ਕਾਰਵਾਈ ਉਹ ਮੈਂ ਤੁਹਾਨੂੰ ਦੱਸਤੀ ਹੈ ਕਿ ਇਹ ਅਨਿਆਏ ਹੋਇਆ, ਦਲਿਤਾਂ ਤੇ ਅਨਿਆਏ ਹੋਇਆ ਔਰ ਇਹ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਜਾਣ ਬੁੱਝ ਕੇ ਸਿਚੁਏਸ਼ਨ ਕ੍ਰੀਏਟ ਕੀਤੀ ਗਈ। ਇਹ ਇਸ ਕਰਕੇ ਇਹਦਾ ਇਹ ਨਤੀਜਾ ਆ ਕਿ ਦਲਿਤਾਂ ਦੇ ਉੱਤੇ ਜਿਹੜਾ ਅਤਿਆਚਾਰ ਹੋਇਆ।
ਹੁਣ ਕਾਰਵਾਈ ਕਿਸ ਤਰੀਕੇ ਨਾਲ ਹੋਵੇਗੀ? ਅਗਲੀ ਕਾਰਵਾਈ ਕੀ ਰਹਿਣ ਵਾਲੀ?
ਇਹਦੀ ਕਾਰਵਾਈ ਲਈ ਵੀ ਜਿਹੜੀ ਅਗਲੀ ਕਾਰਵਾਈ ਵੀ ਕਰਾਂਗੇ। ਹੁਣ ਮੈਂ ਇਹ ਵੀ ਕਿਹਾ ਸੀ ਕਿ ਮੈਂ ਜੇਲ੍ਹ ਦੇ ਵਿੱਚ ਕੁਲਦੀਪ ਸਰਪੰਚ ਨੂੰ ਮਿਲਣਾ ਜਾਣਾ ਚਾਹੁੰਦਾ, ਪਰ ਉਹਨਾਂ ਨੇ ਕਿਹਾ ਕਿ ਨਹੀਂ ਜੀ, ਅੱਜ ਨਹੀਂ ਹੋ ਸਕਦਾ। ਜੋ ਐਸਐਸਪੀ ਨੂੰ ਕਿਹਾ ਸੀ ਕਿ ਮੈਂ ਉਹਨਾਂ ਨੂੰ ਕਹੋ ਕਿ ਮੈਂ ਮਿਲਣਾ ਜਾਣਾ ਚਾਹੁੰਦਾ, ਉਹਨਾਂ ਨੇ ਕਿਹਾ ਨਹੀਂ ਜੀ, ਅੱਜ ਇੱਕ ਦਿਨ ਦੀ ਮੁਲਾਕਾਤ ਹੋਗੀ, ਜਦਕਿ ਐਸਾ ਕੋਈ ਰੂਲ ਨਹੀਂ ਹੈ ਕਿ ਇੱਕ ਦਿਨ 'ਚ ਇੱਕ ਬੰਦੇ ਨੂੰ ਹੀ ਮੁਲਾਕਾਤ ਕਰਨ ਦੇ ਲਈ ਇਜਾਜ਼ਤ ਦਿੱਤੀ ਜਾਵੇ। ਜਾਣ ਦੇ ਲਈ ਮੇਰੇ ਕੋਲ ਹੋਰ ਵੀ ਬੜੇ ਤਰੀਕੇ ਸੀ, ਪਰ ਕਿਉਂਕਿ ਮੈਨੂੰ ਸਰਕਾਰ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਮਾਧਿਅਮ ਦੇ ਨਾਲ ਹੀ ਜਾਣਾ ਚਾਹੀਦਾ ਹੈ, ਇਸ ਕਰਕੇ ਮੈਂ ਉਹਨਾਂ ਨੂੰ ਹੀ ਕਿਹਾ ਸੀ। ਪਰ ਉਹਨਾਂ ਦੇ ਮੈਂ ਹਾਲੇ ਤੱਕ ਇਹ ਹੈ ਕਿ ਜੀ ਉਹ ਅੱਜ ਸੰਭਵ ਨਹੀਂ ਹੈ। ਸੋ ਮੈਂ
ਸਰ, ਜੋ ਲੋਕ ਗ੍ਰਿਫਤਾਰ ਕੀਤੇ ਗਏ ਸੀ, ਕਿ ਉਹਨਾਂ ਨੂੰ ਛੱਡਣ?
ਦੇਖੋ, ਹਾਲੇ ਤੱਕ ਉਹਨਾਂ ਨੇ ਜੋ ਮੈਨੂੰ ਦੱਸਿਆ ਕਿ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਉਹਦੀ ਕੰਮ ਕਰਕੇ, ਪ੍ਰੋਸੀਡਿੰਗ ਕਰਕੇ ਅਸੀਂ ਉਹ ਰਿਲੀਜ਼ ਕਰਾ ਦਿਆਂਗੇ। ਇਹ ਜ਼ਰੂਰ ਉਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ ਹੈ ਡੀਸੀ ਸਾਹਿਬ ਨੇ ਕਿ ਅਸੀਂ ਉਹ ਜਿਹੜੇ 41 ਬੰਦੇ ਫੜੇ ਆ, ਉਹ ਛੱਡ ਦਿਆਂਗੇ।
ਕੀ ਲੱਗਦਾ ਹੈ ਕਿ ਕੁਲਦੀਪ ਸਰਪੰਚ ਨੂੰ ਤੁਹਾਨੂੰ ਨਹੀਂ ਮਿਲਣ ਦਿੱਤਾ, ਮਿਲਾਉਣ ਦੀ ਇਹਨਾਂ ਨੇ ਆਗਿਆ ਨਹੀਂ ਦਿੱਤੀ? ਕੀ ਲੱਗਦਾ ਹੈ ਕਿ ਉਹਦੀ ਸਿਹਤ ਠੀਕ ਨਹੀਂ ਹੋਣੀ ਜਾਂ ਇਹਨਾਂ ਨੇ ਉਹਨਾਂ ਤੇ ਧੱਕਾ ਹੀ ਨਾ?
ਨਹੀਂ, ਉਹ ਤਾਂ ਦੇਖੋ, ਮੈਂ ਹੁਣ ਇੱਥੇ ਤਾਂ ਮੈਂ ਅੰਦਾਜ਼ਾ ਕੁਛ ਨਹੀਂ ਇੱਦਾਂ ਦਾ ਤਾਂ ਲਾਇਆ ਜਾ ਸਕਦਾ, ਪਰ ਇਹ ਤਾਂ ਕਿਹਾ ਜਾ ਸਕਦਾ ਕਿ ਉਹ ਮੈਨੂੰ ਮਿਲਣ ਦੇ ਦਿੱਤਾ ਜਾ ਸਕਦਾ ਸੀ, ਕੋਈ ਐਡੀ ਗੱਲ ਨਹੀਂ ਸੀ, ਮਿਲਣਾ ਸੀ। ਪਰ ਕਿਉਂਕਿ ਮੈਂ ਤਾਂ ਤੁਹਾਨੂੰ ਕਿਹਾ ਕਿ ਮੈਂ ਸਿੱਧਾ ਵੀ ਜਾ ਸਕਦਾ ਸੀ, ਮੇਰੇ ਕੋਲ ਅਪਰੋਚ ਵੀ ਸੀ, ਮੈਂ ਹੋਰ ਕਿਸੇ ਤਰੀਕੇ ਨਾਲ ਵੀ ਜਾ ਸਕਦਾ ਸੀ, ਪਰ ਕਿਉਂਕਿ ਮੈਂ ਅੱਜ ਆਫਿਸ ਮੰਨ ਲਓ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਮਾਧਿਅਮ ਦੇ ਨਾਲ ਹੀ ਮਿਲਣਾ ਚਾਹੁੰਦਾ ਸੀ, ਪਰ ਉਹਨਾਂ ਦੀ ਸਿਚੁਏਸ਼ਨ ਜਵਾਬ ਜੋ ਆਇਆ ਉਹ ਆ ਗਿਆ।
ਜਿਹੜੀ ਦੂਸਰੀ ਪਾਰਟੀ ਜਿਹੜੀ ਦੂਸਰੀ ਪਾਰਟੀ ਸੀ ਸਰਪੰਚ।
ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ, ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ। ਕਿ ਇਹ ਜ਼ਰੂਰ ਕਿਹਾ ਗਿਆ ਕਿ ਉਹਨਾਂ ਦੇ ਉੱਤੇ ਆਰਮਡ ਐਕਟ ਲਗਾ ਦਿੱਤਾ ਗਿਆ, SC ST act ਲਗਾ ਦਿੱਤਾ ਗਿਆ ਔਰ ਇਹ ਵੀ ਦੱਸਤਾ ਗਿਆ ਕਿ ਉਹਨਾਂ ਤੇ SC act ਲਗਾ ਦਿੱਤਾ। ਪਰ ਜਦੋਂ ਮੈਂ ਉਹਨਾਂ ਨੂੰ ਕਿਹਾ ਕਿ ਉਹਨਾਂ ਚੋਂ ਫੜਿਆ ਕਿਉਂ ਨਹੀਂ ਗਿਆ, ਤਾਂ ਕਿ ਅੰਡਰ ਪ੍ਰੋਸੀਡਿੰਗ ਹੈਗਾ, ਉਹ 'ਚ ਜਾਂਚ ਚੱਲ ਰਹੀ ਆ। ਉਹ ਜੋ ਇੱਕ ਲੀਪਾ ਪੋਤੀ ਜਿਹੜੀ ਗੱਲ ਹੁੰਦੀ ਆ ਕਿ ਜਾਂਚ ਚੱਲ ਰਹੀ ਆ, ਜਾਂ ਉਹ ਲੀਪਾ ਪੋਤੀ ਤੋਂ ਇਲਾਵਾ ਕੁਝ।
ਸਰ, ਉੱਥੇ ਇਹ ਵੀ ਦੇਖਣ ਚ ਆਇਆ ਕਿ ਜਿਹੜੇ ਬੰਦੇ ਗਿਲਟੀ ਨੇ, ਉਹਨਾਂ ਜਿਨ੍ਹਾਂ ਤੇ ਕਾਰਵਾਈ ਕਰਨੀ ਬਣਦੀ ਸੀ, ਉਹਨਾਂ ਦੇ ਘਰ ਨੂੰ ਤਾਂ ਸਿਕਿਉਰਿਟੀ ਦਿੱਤੀ ਹੋਈ ਹੈ ਤੇ ਜਿਹੜਾ ਸਰਪੰਚ ਆ ਉਹਦੇ ਘਰ ਦੀ ਤੋੜ ਫੋੜ ਉਹਦੀ ਕੋਈ ਸਿਕਿਉਰਿਟੀ ਨਹੀਂ।
ਤਦੇ ਹੀ ਮੈਂ ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਹੀ ਤਾਂ ਕਿਹਾ ਮੈਂ ਕਿ ਇਹ ਸਰਕਾਰ ਦਾ ਜਾਂ ਪ੍ਰਸ਼ਾਸਨ ਦਾ ਇੱਕ ਸਾਈਡਡ ਕਾਰਵਾਈ ਕਰਨ ਦਾ ਏਜੰਡਾ ਸੀ ਔਰ ਉਸੇ ਏਜੰਡੇ ਦੇ ਤਹਿਤ ਇਹ ਕਾਰਵਾਈ ਕੀਤੀ ਗਈ। ਇਹ ਮੈਂ ਪਹਿਲੇ ਤੌਰ ਤੇ ਕਹਿ ਦਿੱਤਾ। ਸੋ ਮੈਂ ਪਹਿਲੀ ਤੁਹਾਡੇ ਇਸ ਗੱਲ ਦਾ ਜਵਾਬ ਦੇ ਚੁੱਕਾ।
ਹੁਣ ਕੇਂਦਰ ਇੰਟਰਫੇਅਰ ਕਿਵੇਂ ਕਰੇਗਾ ਇਸ ਮਾਮਲੇ
ਦੇਖੋ, ਇਹਦੇ ਥਰੂ ਕੇਂਦਰ ਸਰਕਾਰ ਤਾਂ ਕੁਛ ਨਹੀਂ ਕਰਦੀ ਹੁੰਦੀ। ਇਹਦੇ ਤੇ ਕਮਿਸ਼ਨ ਨੂੰ ਮੈਂ ਜ਼ਰੂਰ ਰਿਕੁਐਸਟ ਕਰਾਂਗਾ, ਕਮਿਸ਼ਨ ਜਿਹੜਾ ਉਹ ਇਹਦੇ ਤੇ ਆਪਣੀ ਕਾਰਵਾਈ ਜਿਹੜੀ ਕਰੇਗਾ ਔਰ ਉਹ ਜੋ ਵੀ ਹੋਏਗੀ ਉਹ ਤੁਹਾਨੂੰ ਦੱਸ ਦੇਊਗਾ।